ਹਾਂ ਜੀ ਸਰ ਹਾਂ ਜੀ ਹਾਂ ਜੀ ਉਹ ਜੋ ਉਹ ਪਾਸਾ 8810 ਪਟ્રોલਿੰਗ ਸਟੇਸ਼ਨ ਦੇ ਵਿੱਚ ਇੱਕ ਪਟ્રોલਿੰਗ ਪਾਰਟੀ ਸਾਡੀ ਲੱਗੀ ਹੋਈ ਹੈ ਤੇ ਬਹੁਤ ਹੀ ਸਮੂਥਲੀ ਪੀਸਫੁਲੀ ਜਿਹੜਾ ਇਲੈਕਸ਼ਨ ਚੱਲ ਰਿਹਾ ਕਿਸੇ ਤਰ੍ਹਾਂ ਦੀ ਕੋਈ ਵੀ ਕੋਈ ਸ਼ਿਕਾਇਤ ਨਹੀਂ ਆਈ ਅਜੇ ਹੁਣ ਤੱਕ ਦੀ ਜਿਹੜੀ 11 ਤੋਂ 12% ਜਿਹੜੀ ਹੈ ਉਹ ਪੋਲਿੰਗ ਹੋ ਚੁੱਕੀ ਹੈ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਓਵਰ ਆਲ ਸਾਰੀ ਰੇਂਜ ਦੇ ਵਿੱਚ ਪਟਿਆਲਾ ਰੇਂਜ ਦੇ ਵਿੱਚ ਤਕਰੀਬ 10% ਜਿਹੜੀ ਪੋਲਿੰਗ ਹੋ ਚੁੱਕੀ ਸਰ ਤੁਸੀਂ ਵੀ ਰਾਉਂਡ ਤੇ ਗਏ ਹੋਗੇ ਕਿੱਥੇ ਕਿੱਥੇ ਜਾਣਾ ਹੈ ਬਿਲਕੁਲ ਜੀ ਮੈਂ ਸਾਰੇ ਜ਼ਿਲ੍ਹਿਆਂ ਦਾ ਰਾਉਂਡ ਲਾਵਾਂਗਾ ਚਾਰੇ ਦੇ ਚਾਰੇ ਜ਼ਿਲ੍ਹਿਆਂ ਦੇ ਵਿੱਚ ਮੈਂ ਜਿਹੜੇ ਸੈਂਸਿਟਿਵ ਪੋਲਿੰਗ ਸਟੇਸ਼ਨ ਪੋਲਿੰਗ ਬੂਥ ਹੈ ਨੇ ਉੱਥੇ ਆਪਣੇ ਰਾਉਂਡ ਲਾਵਾਂਗਾ ਬਾਕੀ ਸਾਡੇ ਸਾਰੇ ਹੀ ਅਫਸਰ ਡੀਐਸਪੀ ਐਸਪੀ ਐਸਐਸਪੀ ਸਾਰੇ ਹੀ ਆਪ ਆਪਣੇ ਉਹਨਾਂ ਨੂੰ ਏਰੀਆ ਸੀ ਵੰਡ ਕੇ ਦਿੱਤੇ ਹੋਏ ਨੇ ਤੇ ਉਸ ਏਰੀਏ ਦੀ ਉਹ ਆਪ ਨਿਗਰਾਨੀ ਕਰ ਰਹੇ ਨੇ ਪੈਟਰੋਲਿੰਗ ਕਰ ਰਹੇ ਨੇ ਅਜੇ ਤੱਕ ਜਿਹੜਾ ਟੋਟਲੀ ਪੀਸਫੁਲੀ ਚੱਲ ਰਿਹਾ ਕੁਝ ਕਤਮੀ ਸਰ ਹਾਲ ਤੱਕ ਕੋਈ ਵੀ ਕਿਸੇ ਨਹੀਂ ਜੀ ਕੋਈ ਕਿਸੇ ਤਰ੍ਹਾਂ ਦੀ ਸ਼ਿਕਾਇਤ ਨਹੀਂ ਤੇ ਉਮੀਦ ਹੈ ਕਿ ਬਹੁਤ ਹੀ ਵਧੀਆ ਤੇ ਪੀਸਫੁਲੀ ਮਹੌਲ ਰਹੇਗਾ ਥੈਂਕ ਯੂ ਥੈਂਕ ਯੂ ਸਰ ਕੀ ਚਾਹਵਾ ਦੇਣਾ ਹੈ ਜੇ ਕੋਈ ਮਲਟੀਪਲ ਰਿਸਪੌਂਸ ਆਉਟ ਹੈ ਤਾਂ ਇਹ ਇੱਕ ਕਰਾਉਡ ਹੈ ਜੀ ਮੈਂ ਰਮਨ ਕਾਲਜ ਆਪ ਹੀ ਆ ਗਿਆ ਸਰ ਮੈਂ ਰਮਨ ਕਾਲਜ ਦਾ ਜੀ ਅਰੇ ਇੱਥੇ ਕੀ ਆ ਰਿਹਾ ਕੋਈ ਨੰਬਰ ਨਾਲ ਨਹੀਂ ਰੁਕਾ